ਜੇ ਮੈਂ that create ਕੀਤਾ ਹੈਗਾ ਫੈਮਿਲੀ ਦੇ ਵਿੱਚ, ਮੈਂ ਕਰਜ਼ਾ ਲਿਆ, ਤੇ ਉਹ ਉਨੇ ਇਕੁਇਵਲੈਂਟ ਜਿਹੜੀ ਹੈਗੀ ਕਿ ਇੰਸ਼ੋਰੈਂਸ ਹੋਣੀ ਚਾਹੀਦੀ ਤਾਂ ਕਿ ਜੇ ਮੈਨੂੰ ਕੁਛ ਹੋਏ ਤਾਂ ਮੇਰੀ ਫੈਮਿਲੀ 'ਤੇ ਕਰਜ਼ਾ ਨਾ ਪਾਸ ਹੋਣਾ ਹੋਵੇ।
ਹੂੰ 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 ਹੂੰ
ਪਹਿਲਾ ਸਟੈਪ ਤੇ ਇਹ ਕਰਨਾ ਚਾਹੀਦਾ। ਦੂਜਾ ਸਟੈਪ ਜਿਹੜਾ ਹੈਗਾ ਇਹ ਕਰਨਾ ਚਾਹੀਦਾ ਕਿ ਜਿਹੜੀ ਮੇਰੀ ਇਨਕਮ ਆਉਂਦੀ ਹੈ, ਕਿਉਂਕਿ ਅਸੀਂ ਜਿਹੜੇ ਹੈਗੇ ਨਾ ਪੈਸੇ ਕਮਾਉਣ ਵਾਲੀ ਮਸ਼ੀਨ ਹੁੰਦੇ ਆ, ਠੀਕ ਹੈ।
ਜੀ। ਹੂੰ ਹੂੰ ਹੂੰ
ਜਦੋਂ ਮਸ਼ੀਨ ਮਤਲਬ ਜੇ ਖਰਾਬ ਹੋ ਜੇ ਤਾਂ ਪ੍ਰੋਡਕਸ਼ਨ ਬੰਦ ਕਰ ਦਿੰਦੀ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਇੱਦਾਂ ਮੰਨ ਲਓ ਸਾਡੇ ਸਰੀਰ ਮਾ ਸਿਕਨੈਸ ਹੋ ਜੇ, ਹੈ ਨਾ, ਮੈਨੂੰ ਬੁਖਾਰ ਚੜ੍ਹਿਆ ਜਾਂ ਮੈਨੂੰ ਕੁਛ ਵੀ ਹੈਗਾ ਜਾਂ ਸੱਟ ਲੱਗ ਗਈ ਹੈ।
ਹੂੰ ਹੂੰ
ਕਈ ਵਾਰੀ ਸੱਟ ਕੋਈ ਸੀਰੀਅਸ ਨਹੀਂ ਹੁੰਦੀ, ਛੋਟੀ ਹੁੰਦੀ, ਮੰਨ ਲਓ ਮੋਚ ਆ ਗਈ ਜਾਂ ਪੈਰ ਤਿਲਕ ਗਿਆ ਬਲੈਕ ਆਈਸ ਤੋਂ, ਠੀਕ ਹੈ, ਤੁਸੀਂ ਮਹੀਨਾ 2 ਮਹੀਨਾ ਘਰ ਪੈ ਗਏ, ਠੀਕ ਹੈ।
ਹੂੰ ਹੂੰ ਜੀ। ਹੂੰ
ਇੱਕ ਹੁਣੇ ਮੈਨੂੰ ਪਿੱਛੇ ਸਾਡੇ ਮੇਰਾ ਕੋਈ ਕਲਾਇੰਟ ਹੈਗਾ, ਬਿਜ਼ਨਸ ਓਨਰ ਹੀ ਹੈਗੇ ਨੇ, ਉਹ ਰੈਸਟੋਰੈਂਟ ਮਾਲਕ ਹੈਗੇ, ਉਹਨਾਂ ਦੀ ਬੇਟੀ ਨਾ ਪਿਛਲੇ ਦਰਵਾਜ਼ੇ ਨੇ ਘਰ ਨੂੰ ਹੀ ਚੱਲੀ ਸੀ ਗੱਡੀ 'ਚ ਬਹਿਣ ਵਾਸਤੇ, ਪਿੱਛੇ ਗੱਡੀ ਖੜ੍ਹੀ ਕੀਤੀ ਸੀ ਤੇ ਪਿੱਛੇ ਹੀ ਉਹ ਕਦੇ ਤਿਲਕ ਗਈ, ਉੱਥੇ ਡਿੱਗ ਗਈ, ਮਤਲਬ ਇੱਕ ਸਟੈਪ ਹੀ ਬਾਹਰ ਪੱਟਿਆ ਉਹਨੇ ਦਰਵਾਜ਼ੇ 'ਤੇ, ਡਿੱਗ ਗਈ।
ਹੂੰ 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 ਅੱਛਾ ਜੀ। ਹੂੰ
ਹੁਣ ਉਹਦੀ ਮਤਲਬ ਜਿਹੜੀ ਹੈਗੀ ਕਿ ਬੈਕਬੋਨ ਦੀ ਜਿਹੜੇ ਮਤਲਬ ਵੀ ਉਹ ਵਰਟੀਬਰੇ ਹੁੰਦੇ ਹੈਗੇ ਨਾ, ਆਪਾਂ ਮਣਕੇ ਕਹਿੰਦੇ ਹੈਗੇ ਨਾ, ਵੀ ਮਣਕੇ ਉਹ ਕਰੈਕ ਹੋ ਗਏ ਹੁਣ।
ਹੂੰ ਹੂੰ ਜੀ ਜੀ।
ਤਾਂ 18-19 ਸਾਲ ਦੀ ਹੈਗੀ, ਇਵਨ ਕਿ ਬਜ਼ੁਰਗ ਸੀ, ਹੈ ਨਾ।
ਅੱਛਾ ਜੀ। ਹੂੰ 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 ਹੂੰ
ਤੋ ਮਤਲਬ ਕੁਛ ਨਹੀਂ ਪਤਾ ਲੱਗਦਾ ਵੀ ਕਦੋਂ ਹੋ ਜੇ, ਹੈ ਨਾ।
ਬਿਲਕੁਲ ਜੀ।
ਤੋ ਜੇ ਤੁਸੀਂ ਅਰਨਿੰਗ ਪਰਸਨ ਹੈਗੇ ਹੋ, ਬਾਈ ਚਾਂਸ ਅਗਰ ਤੁਹਾਨੂੰ ਕੁਛ ਹੋ ਜਾਂਦਾ ਹੈਗਾ ਤਾਂ then ਕੀ ਪ੍ਰੋਵੀਜ਼ਨ ਹੈਗਾ ਤੁਹਾਡਾ, ਇਨਕਮ ਕਿੱਥੋਂ ਆਏਗੀ, ਠੀਕ ਹੈ।
ਹੂੰ ਹੂੰ
ਜਾਂ ਉਹਨੂੰ ਆਪਾਂ ਕਹਿੰਦੇ ਡਿਸੇਬਿਲਟੀ ਇੰਸ਼ੋਰੈਂਸ ਜਿਹੜੀ ਹੈਗੀ ਹੈ ਕਿ ਸੈਕਿੰਡ ਸਟੈਪ ਹੁੰਦਾ ਕਿ ਆਪਣੀ ਇਨਕਮ ਨੂੰ ਪ੍ਰੋਟੈਕਟ ਕਰਨਾ ਹੈਗਾ।
ਜੀ।
ਤਾਂ ਉਹਦੇ 'ਚ ਇਹ ਹੁੰਦਾ ਕਿ ਜੇ ਤੁਸੀਂ ਕਿਸੇ ਵਜ੍ਹਾ ਕਰਕੇ ਵੀ ਆਇਡੈਂਟੀਫਾਈ ਕਰੋਗੇ ਕਿਹੜੇ ਵਜ੍ਹਾ ਕਰਕੇ ਤੁਸੀਂ ਜਿਹੜਾ ਹੈਗਾ ਕਿ ਨਹੀਂ ਕੰਮ 'ਤੇ ਜਾ ਪਾ ਸਕਦੇ ਹੈਗੇ, ਤਾਂ ਤੁਹਾਨੂੰ ਉਹਦੀ ਜਿਹੜੀ ਹੈਗੀ ਕਿ ਇਨਕਮ ਪ੍ਰੋਟੈਕਸ਼ਨ ਜਿਹੜੀ ਇੰਸ਼ੋਰੈਂਸ ਹੋਣੀ ਚਾਹੀਦੀ ਹੈਗੀ ਹੈ ਨਾ।
ਹੂੰ
ਕਿ ਬੱਚਿਆਂ ਦੀ ਐਜੂਕੇਸ਼ਨ ਦਾ ਸਾਨੂੰ ਫਿਕਰ ਹੁੰਦਾ ਹੈਗਾ, ਠੀਕ ਹੈ।
ਹੂੰ
ਹੁਣ ਇੱਥੇ ਕੈਨੇਡਾ 'ਚ ਨਾ ਦੋ ਚੀਜ਼ਾਂ ਮਤਲਬ ਆਪਾਂ ਖਿਆਲ ਰੱਖਣੀਆਂ ਹੈਗੀਆਂ ਕਿ ਇੱਕ ਤਾਂ ਹੈਗਾ ਐਜੂਕੇਸ਼ਨ ਫਰੀ ਆਪਾਂ ਇੱਥੇ ਕਹਿੰਦੇ ਹੈਗੇ ਆ, ਤੇ 12ਵੀਂ ਤੱਕ ਫਰੀ ਹੈਗੀ ਆ।
ਹਾਂਜੀ। ਹੂੰ ਹੂੰ
ਕੋਈ ਮਤਲਬ 100, 150, 200 ਡਾਲਰ ਖਰਚਾ ਆਉਂਦਾ ਹੈਗਾ ਜਿੰਨੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਹੈਗੇ ਨੇ, ਜਿੱਥੇ ਇੱਥੇ ਆਪਾਂ ਨੂੰ ਪਬਲਿਕ ਸਕੂਲ ਕਹਿ ਦਿੰਦੇ ਹੈਗੇ, ਇੰਡੀਆ 'ਚ ਪਬਲਿਕ ਸਕੂਲ ਉਲਟਾ ਹੁੰਦਾ ਹੈਗਾ, ਪਰ ਇੱਥੇ ਪਬਲਿਕ ਸਕੂਲ ਸਰਕਾਰੀ ਸਕੂਲ ਹੈਗੇ ਨੇ, ਤਾਂ ਉੱਥੇ ਜਿਹੜਾ ਹੈਗਾ ਸਿਰਫ 200-250 ਡਾਲਰ ਦਾ ਤੁਹਾਡਾ ਪੂਰੇ ਸਾਲ ਦਾ ਖਰਚਾ ਹੁੰਦਾ ਹੈਗਾ ਅਤੇ ਆਪਾਂ ਨੂੰ ਕੋਈ ਮਹਿਸੂਸ ਨਹੀਂ ਹੁੰਦਾ ਹੈਗਾ।
ਜੀ। ਹਾਂਜੀ ਹਾਂਜੀ। ਹਾਂਜੀ <laughs> ਜੀ। ਬਿਲਕੁਲ ਜੀ, ਬਿਲਕੁਲ।
ਪਰ ਜਿਉਂ ਹੀ ਬੱਚਾ 12ਵੀਂ ਤੋਂ ਬਾਅਦ 'ਚ ਪੋਸਟ ਸੈਕੰਡਰੀ 'ਚ ਜਾਂਦਾ ਹੈਗਾ ਨਾ, ਤਾਂ ਇੱਕ ਦਮ ਖਰਚਾ ਪੈਂਦਾ ਹੈਗਾ।
ਹੂੰ ਹੂੰ ਜੀ।
ਜੇ ਤਾਂ ਤੁਹਾਡਾ ਬੱਚਾ ਪਾਰਟ ਟਾਈਮ ਕਿਤੇ ਜੋਬ ਕਰਦਾ ਹੈਗਾ ਫਿਰ ਤਾਂ ਚਲੋ ਠੀਕ ਹੈ, ਪਰ ਜੇ ਨਹੀਂ ਕਰਦਾ, ਕਈ ਵਾਰੀ ਪੜ੍ਹਾਈ ਇੱਦਾਂ ਦੀ ਹੁੰਦੀ ਹੈਗੀ ਆ, ਜਾਂ ਅਸੀਂ ਚਾਹੁੰਦੇ ਹੈਗੇ ਕਿ ਮੈਂ ਬੱਚੇ ਨੂੰ ਕੰਮ ਨਹੀਂ ਕਰਵਾਉਣਾ ਹੈਗਾ, ਕਿ ਲੜ ਪਿਆਰ ਵੀ ਆਪਾਂ ਜ਼ਿਆਦਾ ਕਰਦੇ ਹੈਗੇ ਹੈ ਨਾ।
ਹੂੰ ਬਿਲਕੁਲ। ਹੂੰ ਹੂੰ ਹਾਂਜੀ।
ਪਰ ਹੁੰਦਾ ਕੀ ਹੈਗਾ ਕਿ ਉਹ ਇੱਕਦਮ ਜਿਹੜਾ ਫੀਸਾਂ ਦਾ ਬੋਝ ਪੈਂਦਾ ਹੈਗਾ।
ਹੂੰ
ਇਕੱਲਾ ਫੀਸਾਂ ਜਿਹੜੀਆਂ ਸਾਨੂੰ ਅਸੀਂ ਵੇਖਦੇ ਹਾਂ ਫੀਸ ਕਿੰਨੀ ਪੈਂਦੀ ਹੈਗੀ ਜੀ, ਫੀਸ ਪੈਂਦੀ ਹੈ ਜੀ ਚਲੋ ਜੀ ਮੰਨ ਲਓ $4000 ਇੱਕ ਸਮੈਸਟਰ ਦਾ ਪੈ ਗਿਆ, 6 ਮਹੀਨੇ ਦਾ 4 ਜਾਂ 8 ਹੀ ਪਿਆ।
ਹੂੰ
ਉਹ 8 ਨਹੀਂ ਹੁੰਦਾ ਹੈਗਾ ਐਕਚੁਅਲੀ, ਬੱਚੇ ਦਾ ਆਉਣ ਜਾਣ ਦਾ ਵੀ ਕਿਰਾਇਆ ਪੈਣਾ ਹੈਗਾ, ਬੱਚੇ ਨੂੰ ਕੱਲ੍ਹ ਨੂੰ ਗੱਡੀ ਵੀ ਲੈ ਕੇ ਦੇਣੀ ਪੈ ਸਕਦੀ, ਉਹ 'ਚ ਉਹਦੀ ਇੰਸ਼ੋਰੈਂਸ ਵੀ ਕਰਾਉਣੀ ਹੈਗੀ ਆ, ਠੀਕ ਹੈ, ਉਹਦੀ EMI ਵੀ ਜਾਣੀ ਹੈ, ਉਹਦੇ 'ਚ ਗੈਸ ਵੀ ਪੈਣੀ, ਉਹਦੀ ਪਾਰਕਿੰਗ ਫੀਸ ਵੀ ਲੱਗਣੀ ਹੈਗੀ ਹੈ, ਉਹਨੇ ਲੈਪਟੋਪ ਵੀ ਲੈਣਾ ਹੈਗਾ, ਉਹਨੇ ਹੋਰ ਕਈ ਬੁੱਕਸ ਵਗੈਰਾ ਖਰੀਦਣੀਆਂ ਪੈਂਦੀਆਂ ਹੈਗੀਆਂ, ਕਿ ਉਹਨੂੰ ਕੱਪੜੇ ਵੀ ਚਾਹੀਦੇ ਹੈਗੇ ਨੇ, ਉਹਨੂੰ ਬੁੱਕਸ ਵਗੈਰਾ ਵੀ ਜਿਹੜੀਆਂ ਪਰਚੇਜ਼ ਕਰਨੇ ਪੈਂਦੀਆਂ ਹੈਗੀਆਂ।
ਬਿਲਕੁਲ ਜੀ, ਬਿਲਕੁਲ। ਹੂੰ, ਹੋਰ ਵੀ ਕਈ ਲੋੜਾਂ। ਹੂੰ ਜੀ ਜੀ। ਉਹਨੇ ਰੋਜ਼ ਜਾਣਾ, ਉਹਨੂੰ ਕੱਪੜੇ ਵੀ ਚਾਹੀਦੇ ਬਹੁਤ ਸਾਰੇ। ਹਾਂ। ਹੂੰ
ਉਹ ਮਤਲਬ ਵੀ 12ਵੀਂ ਤੋਂ ਬਾਅਦ ਗੌਰਮੈਂਟ ਨਹੀਂ ਸਪੋਰਟ ਕਰਦੀ ਹੈਗੀ ਤੁਹਾਨੂੰ, ਵੀ ਤੁਹਾਨੂੰ ਆਪ ਖਰਚਾ ਕਰਨੇ ਪੈਣਾ ਹੈਗਾ।
ਜੀ ਜੀ। ਹੂੰ
ਅਤੇ ਉਹ ਖਰਚਾ ਕਿੱਥੋਂ ਆਏਗਾ?
ਜੇ ਅੱਜ ਤੁਹਾਡੇ ਬੱਚੇ ਛੋਟੇ ਹੈਗੇ ਨੇ, ਛੋਟੇ ਕਲਾਸਾਂ 'ਚ ਪੜ੍ਹਦੇ ਹੈਗੇ ਨੇ, ਤਾਂ ਤੁਸੀਂ ਅੱਜ ਉਹਦਾ ਪਲਾਨ ਕਰਨਾ।
ਹੂੰ ਬਿਲਕੁਲ।
ਠੀਕ ਹੈ, ਤੁਹਾਡੇ ਕੋਲ ਦੋ ਆਪਸ਼ਨ ਹੈਗੀਆਂ ਕਿ ਅੱਜ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਸੇਵ ਕਰਨਾ ਸ਼ੁਰੂ ਕਰ ਲਓ।
ਹੂੰ
ਗੌਰਮੈਂਟ ਉਹਦੇ ਵਾਸਤੇ ਗ੍ਰਾਂਟ ਵੀ ਦਿੰਦੀ ਹੈਗੀ ਹੈ ਜੇ ਤੁਸੀਂ ਅੱਜ ਸੇਵ ਕਰਦੇ ਹੋ।
ਹੂੰ
ਜੇ ਨਹੀਂ, ਫਿਰ ਗੌਰਮੈਂਟ ਬਾਅਦ 'ਚ ਤੁਸੀਂ ਕਿਸੇ ਲੋਨ ਦਿੰਦੀ ਹੈਗੀ ਤੁਹਾਨੂੰ, ਠੀਕ ਹੈ, ਤੁਸੀਂ ਲੋਨ ਲੈ ਸਕਦੇ, ਪਰ ਗੌਰਮੈਂਟ ਕੀ ਕਰਦੀ, ਲੋਨ ਦੇ ਉੱਤੇ ਫਿਰ ਇੰਟਰਸਟ ਵੀ ਲੈਂਦੀ ਹੈਗੀ ਆ।
ਹੂੰ ਜੀ।
ਤਾਂ ਤੁਹਾਡੇ ਕੋਲ ਦੋ ਆਪਸ਼ਨ ਹੈ ਕਿ ਗੌਰਮੈਂਟ ਕੋਲ ਤੁਸੀਂ ਗ੍ਰਾਂਟ ਲੈਣੀ ਹੈ ਕਿ ਗੌਰਮੈਂਟ ਕੋਲ ਲੋਨ ਲੈ ਕੇ ਉਹਦੇ 'ਤੇ ਇੰਟਰਸਟ ਪੇ ਕਰਨਾ ਤੁਹਾਡੇ ਬੱਚੇ ਨੇ।
ਹੂੰ ਜੀ।
ਠੀਕ ਹੈ, ਇਹ ਤੁਹਾਡੇ ਕੋਲ ਦੋ ਆਪਸ਼ਨਸ ਹੈਗੀਆਂ, ਤਾਂ which one is better, choose ਉਹਨੂੰ ਕਰ ਲਓ।
ਹੂੰ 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 ਹੂੰ
ਠੀਕ ਹੈ, ਤਾਂ ਮੈਨੂੰ ਲੱਗਦਾ ਪਹਿਲੇ ਵਾਲੀ ਜ਼ਿਆਦਾ ਬੈਟਰ ਹੈ ਵੀ ਨਾਲ ਥੋੜ੍ਹੇ ਥੋੜ੍ਹੇ ਕਰਕੇ ਜੋੜ ਲਏ ਅਤੇ ਨਾਲੇ ਜਿਹੜਾ ਹੈਗਾ ਕਿ ਇੰਟਰਸਟ ਵੀ ਮਿਲ ਗਿਆ ਤੁਹਾਨੂੰ, ਨਾਲੇ ਗੌਰਮੈਂਟ ਦੀ ਗ੍ਰਾਂਟ ਵੀ ਮਿਲ ਗਈ।
ਬਿਲਕੁਲ ਜੀ, ਬਿਲਕੁਲ। ਹੂੰ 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 ਬਿਲਕੁਲ ਜੀ।
ਤੋ ਸੈਕਿੰਡ ਜਾਂ ਥਰਡ ਚੀਜ਼ ਜਿਹੜੀ ਮੋਸਟ ਇੰਪੋਰਟੈਂਟ ਹੈਗੀ, ਉਹ ਬੱਚਿਆਂ ਦੀ ਐਜੂਕੇਸ਼ਨ ਦੀ ਪਲਾਨ ਕਰਨਾ। ਤੋ ਜਿਵੇਂ ਮੈਂ ਕਿਹਾ ਨਾ ਕਿ ਆਪਾਂ ਨੂੰ ਕਈ ਵਾਰੀ ਹੁੰਦਾ ਕਿ ਭੁੱਲ ਹੀ ਜਾਂਦੇ ਹੈਗੇ ਆ ਪਲੈਨਿੰਗ ਕਰਨਾ, ਜਾਂ ਕਹਿੰਦਾ ਆਪੇ ਕੋਈ ਨਹੀਂ ਬੱਚਾ ਦੇਖ ਲਏਗਾ, ਜੋ ਦੇਖਣਾ ਤੋ ਦੇਖੇ ਜਾਓ ਵਾਲੀ ਜਿਹੜੀ ਹੈਗੀ ਗੱਲ, ਉਹ ਪਲੈਨਿੰਗ ਨਹੀਂ ਹੈਗੀ।
ਹੂੰ ਦੇਖੀ ਜਾਊਗੀ, ਉਦੋਂ ਦੇਖੀ ਜਾਊਗੀ, ਹਾਂ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਉਹ ਤਾਂ ਕਿਸਮਤ ਦੇ ਉੱਤੇ ਜਿਹੜਾ ਹੈਗਾ ਸੱਟਣ ਵਾਲੀ ਗੱਲ ਹੁੰਦੀ ਹੈ।
ਹੂੰ ਹੂੰ
ਅਤੇ ਬੀਇੰਗ ਏ ਗੁੱਡ ਪੇਰੈਂਟਸ ਜਿਹੜਾ ਹੈਗਾ ਕਿ ਤੁਸੀਂ ਇਹ ਖਿਆਲ ਰੱਖੋ ਕਿ ਮੈਂ ਆਪਣੇ ਬੱਚੇ ਦੀ ਜਿਹੜੀਆਂ ਹੈਗੀਆਂ ਕਿ ਲੋੜਾਂ ਕਿੱਦਾਂ ਪੂਰੀਆਂ ਕਰਨੀਆਂ ਹੈਗੀਆਂ।
ਹੂੰ ਹੂੰ
ਬੀਇੰਗ ਏ ਫੈਮਿਲੀ ਹੈੱਡ ਤੁਹਾਨੂੰ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਚਾਹੀਦੀਆਂ ਹੈਗੀਆਂ ਸਾਰੀਆਂ ਇਹਦੇ ਵਿੱਚ, ਹੈ ਨਾ।
ਜੀ ਜੀ ਜੀ।